ਅੱਜ ਸਤਿਗੁਰਾਂ ਦੀ ਮਿਹਰ ਸਤਿਕਾਰ, ਸਤਿਗੁਰਾਂ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਜੋ ਉਹ ਸਮਾਂ ਸੀ, ਉਸ ਸਮੇਂ ਨੂੰ ਯਾਦ ਕਰਕੇ ਸੰਗਤ ਜਿਹੜੀ ਆ ਬਹੁਤ ਵੱਡੇ ਇਕੱਠ ਦੇ ਰੂਪ ਵਿੱਚ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਸੀਸਗੰਜ ਗੁਰਦੁਆਰਾ ਸਾਹਿਬ ਪਹੁੰਚ ਰਹੀ ਆ। ਸੋ ਜੇ ਉਪਰਾਲੇ ਜਿਹੜੇ ਸਾਨੂੰ ਇਹ ਕਰਦੇ ਰਹਿਣਾ ਚਾਹੀਦਾ। ਗੁਰੂ ਸਾਹਿਬ ਦੀ ਜਿਹੜੀ ਸਾਨੂੰ ਸਿੱਖਿਆ ਵਾ, ਉਹ ਤੋਂ ਸਾਨੂੰ ਆਪਣੇ ਜਿਹੜੇ ਜੀਵਨ ਦੇ ਵਿੱਚ ਆ ਉਹ ਲਿਆਉਣੀ ਚਾਹੀਦੀ ਆ। ਗੁਰੂ ਸਾਹਿਬ ਸਿੱਖਿਆਵਾਂ ਅਨੁਸਾਰ ਸਾਨੂੰ ਜੀਵਨ ਜਿਊਣਾ ਚਾਹੀਦਾ ਹੈ, ਕਿਉਂਕਿ ਧਰਮ ਦੀ ਰੱਖਿਆ ਦੀ ਖਾਤਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣਾ ਬਲੀਦਾਨ ਦਿੱਤਾ। ਸਾਨੂੰ ਉਹਨਾਂ ਦੀ ਸਿੱਖਿਆ ਤੋਂ ਜਿਹੜੀ ਸੇਧ ਲੈਣੀ ਚਾਹੀਦੀ ਆ। ਗੁਰੂ ਕਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਆਪਣਾ ਜੀਵਨ ਬਤੀਤ ਕਰਨਾ ਚਾਹੀਦਾ ਹੈ।
ਬਹੁਤ ਬਹੁਤ ਧੰਨਵਾਦ ਜੀ। ਮੀਟ ਸਾਹਿਬ ਦੀ ਦੁਕਾਨਾਂ ਸੀ, ਉਹ ਤੋਂ ਪਹਿਲੀ ਬਾਹਰ ਸੀਗੇ।
ਦੇਖੋ, ਮੈਂ ਤਾਂ ਪਹਿਲਾਂ ਕਹਿੰਦਾ, ਸਾਨੂੰ ਸਿਰਫ ਆਪਣੇ ਗੁਰੂ ਤੋਂ ਆਸ ਆ ਤੇ ਗੁਰੂ ਅੱਗੇ ਅਰਦਾਸ ਕਰਦੇ ਆ, ਬਾਕੀ ਸਾਨੂੰ ਹੋਰ ਕਿਸੇ ਤੋਂ ਕੋਈ ਆਸ ਨਹੀਂ।
ਬਹੁਤ ਬਹੁਤ ਧੰਨਵਾਦ ਜੀ।
ਗੁਰੂ ਮੈਂ ਪਾਇਆ ਏ ਮਨ ਮੇਰਿਆ, ਤੂੰ ਸਦਾ ਰੋ ਹਰ ਨਾਲੇ। ਨਾਲ ਰੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ। ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਾਹੈ।
ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਕਰਤਾ ਤੇਰੇ ਸਭ ਕੁਛ ਹੈ, ਜਿਸ ਦੇਹਿ ਸੋ ਪਾਵੈ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ, ਨਾਮ ਜਿਨ ਕੈ ਮਨ ਵਸਿਆ।
ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ ਵਾਲੇ, ਉਹਨਾਂ ਦੇ ਨਾਲ ਬਾਬਾ ਕਾਲਾ ਸਿੰਘ ਜੀ ਨਾਨਕਸਰ ਵਾਲੇ, ਉਹਨਾਂ ਦੇ ਨਾਲ ਐਡੀਸ਼ਨਲ ਹੈੱਡ ਗ੍ਰੰਥੀ ਗੁਰਦਿਆਲ ਸਿੰਘ ਜੀ ਪਟਨਾ ਸਾਹਿਬ ਤੋਂ, ਬਾਬਾ ਦਰਸ਼ਨ ਸਿੰਘ ਜੀ ਟਾਹਲਾ ਸਾਹਿਬ, ਬਾਬਾ ਨਰਿੰਦਰ ਸਿੰਘ ਜੀ ਲੰਗਰਾਂ ਵਾਲੇ ਮਹਾਂਪੁਰਸ਼ ਹਜੂਰ ਸਾਹਿਬ ਤੋਂ, ਬਾਬਾ ਜੋਗਾ ਸਿੰਘ ਜੀ ਕਰਨਾਲ, ਉਹਨਾਂ ਦੇ ਨਾਲ ਬਾਬਾ ਹਰੀ ਸਿੰਘ ਜੀ ਨਾਨਕਸਰ ਵਾਲੇ ਤੇ ਬਾਈ ਗੁਰਬਖਸ਼ ਸਿੰਘ ਜੀ। ਜਥੇਬੰਦੀਆਂ ਦੇ ਜਿਹੜੇ ਸੇਵਾ ਪੰਥੀ ਉਹ ਵੀ ਪਹੁੰਚੇ ਆ, ਨਿਰਮਲਾ ਪੰਥ, ਉਦਾਸੀਨ ਸੰਪਰਦਾ, ਸਾਰਿਆਂ ਨੂੰ ਜਿਉ ਆਇਆਂ ਤੇ ਧੰਨਵਾਦ। ਹੁਣ ਮੈਂ ਇੰਨੀ ਬੇਨਤੀ ਕਰਕੇ ਤੁਹਾਤੋਂ, ਕਿਉਂਕਿ ਆਨੰਦ ਸਾਹਿਬ ਦਾ ਜਾਪ ਹੋਣਾ, ਅਰਦਾਸ ਹੋਣੀ ਆ, ਆਦਰ ਸਤਿਕਾਰ ਦੇ ਨਾਲ ਸਤਿਗੁਰਾਂ ਦਾ।
ਗੱਜ ਕੇ ਜੈਕਾਰੇ ਆਵੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਭਾਵੇ। ਗੌਰ ਕਰਿਓ।
ਔਰ ਇਹ ਵੀ ਦੱਸਦਾ ਵਾ, ਭਾਵੇਂ ਕੋਈ ਕਿੰਨੀਆਂ ਵੀ ਅੜਚਣਾ ਪਾ ਲੇ, ਪਰ ਜਿਹੜਾ ਪੰਥ ਆ ਉਹ ਗੁਰੂ ਨੂੰ ਸਮਰਪਿਤ ਆ। ਔਰ ਅੱਜ ਸੰਗਤ ਦੀ ਸ਼ਰਧਾ ਭਾਵਨਾ, ਨੰਗੇ ਪੈਰ ਗੁਰੂ ਕੀ ਸੰਗਤ ਚੱਲ ਰਹੀ ਆ, ਸਾਰਾ ਹੀ ਪੰਥ ਗੁਰੂ ਨੂੰ ਨਤਮਸਤਕ ਆ।
ਸੂਬਾ ਸਰਕਾਰ ਦੀ ਜੇ ਗੱਲ ਕਰੀਏ, ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਐਸਜੀਪੀਸੀ ਨੂੰ ਕਿਹੋ ਜਿਹਾ ਸਹਿਯੋਗ ਜਿਹੜਾ ਪ੍ਰਸ਼ਾਸਨ ਵੱਲੋਂ ਮਿਲਿਆ ਜਾਂ ਨਹੀਂ ਮਿਲਿਆ ਜੀ?
ਦੇਖੋ, ਇਹ ਪੰਥ ਵਾ, ਪੰਥ ਆਪਣੇ ਆਪ 'ਚ ਹੀ ਸਮਰੱਥ ਆ। ਹੋਲੇ ਮਹੱਲੇ ਤੇ ਲੱਖਾਂ ਦਾ ਇਕੱਠ ਹੁੰਦਾ ਤੇ ਸੰਗਤ ਬਹੁਤ ਜਾਬਤੇ 'ਚ ਆਉਂਦੀ ਆ। ਔਰ ਇਸ ਵਾਰੀ ਵੀ ਵੇਖੋ, ਆ ਜਿਹੜਾ ਨਗਰ ਕੀਰਤਨ ਅੱਜ ਵਾਲਾ, ਇਹਨੇ ਦੱਸਿਆ ਵਾ ਕਿ ਪੰਥ ਜਿਹੜਾ ਪਸੰਦ ਕਰਦਾ ਵਾ ਕਿ ਜਿਹੜੀਆਂ ਸ਼ਤਾਬਦੀਆਂ ਉਹ ਪੰਥ ਦੀਆਂ ਸੰਸਥਾਵਾਂ ਹੀ ਮਨਾਉਣ, ਔਰ ਪੰਥ ਦੀਆਂ ਸੰਸਥਾਵਾਂ ਨੂੰ ਮਰਿਆਦਾ ਦਾ ਤੇ ਜਾਬਤੇ ਦਾ ਪਤਾ।
ਗੜਗਾ ਸਾਹਿਬ, ਆਪਾਂ ਪੰਜਾਬ ਦੀ ਵਿਧਾਨ ਸਭਾ ਜਿਹੜੀ ਹੈ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਲਗਾਈ ਸੀ ਤੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਕੋਈ ਵਿਸ਼ੇਸ਼ ਜਿਹੜਾ ਹੈ ਕੁਝ ਨਹੀਂ ਮਿਲਿਆ ਜੀ, ਬਸ ਪਵਿੱਤਰ ਸ਼ਹਿਰ ਦਾ ਜਿਹੜਾ ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ ਹੈ ਤੇ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾ ਰਹੇ ਹੋ, ਕੀ ਕਹੋਗੇ, ਕੀ ਸੁਨੇਹਾ ਹੈ ਸੰਗਤ ਨੂੰ?
ਅੱਜ ਦਾ ਜੋ ਦਿਹਾੜਾ ਹੈ ਬਹੁਤ ਹੀ ਵੈਰਾਗਮਈ ਹੈ। ਸੋ ਸੰਗਤਾਂ ਦੇ ਵਿੱਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਉਸ ਲਾਸਾਨੀ ਕੁਰਬਾਨੀ ਨੂੰ ਯਾਦ ਕੀਤਾ ਜਾ ਰਿਹਾ। ਉਹ ਕਿਹੋ ਜਿਹਾ ਸਮਾਂ ਵੱਖਰਾ ਹੋਵੇਗਾ ਜਦੋਂ ਭਾਈ ਜੈਤਾ ਜੀ ਦਿੱਲੀ ਤੋਂ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲੈ ਕੇ ਸ੍ਰੀ ਕੀਰਤਪੁਰ ਸਾਹਿਬ ਪਹੁੰਚੇ। ਉਸ ਤੋਂ ਬਾਅਦ ਦਸਵੇਂ ਪਾਤਸ਼ਾਹ, ਕਿਉਂਕਿ ਉਸ ਟਾਈਮ ਬਾਲਾ ਪ੍ਰੀਤਮ ਗੋਬਿੰਦ ਰਾਏ ਸੀ, ਉਹਨਾਂ ਦੇ ਨਾਲ ਮਾਤਾ ਨਾਨਕ ਜੀ, ਮਾਤਾ ਗੁਜਰ ਕੌਰ ਜੀ, ਇਹ ਸਾਰੇ ਸੰਗੀਤੀ ਰੂਪ ਦੇ ਵਿੱਚ ਜਾ ਕੇ ਕੀਰਤਪੁਰ ਸਾਹਿਬ ਤੋਂ ਮਹਾਰਾਜ ਦੇ ਸੀਸ ਨੂੰ ਬਵਾਨ ਵਿੱਚ ਲੈ ਕੇ ਆਏ। ਅੱਜ ਜੋ ਇਸ ਟਾਈਮ ਤੁਸੀਂ ਦੇਖ ਰਹੇ ਜੇ ਸੰਗਤਾਂ ਦੇ ਵਿੱਚ ਉਸ ਪਲ ਨੂੰ, ਉਸ ਘੜੀ ਨੂੰ ਯਾਦ ਕੀਤਾ ਜਾ ਰਿਹਾ ਕਿ ਉਹ ਕਿਹੋ ਜਿਹਾ ਵੈਰਾਗਮਈ ਸਮਾਂ ਹੋਵੇਗਾ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਸੀਸ ਨੂੰ ਲੈ ਕੇ ਇਸ ਮਾਰਗ ਥਾਣੀ ਸ੍ਰੀ ਅਨੰਦਪੁਰ ਸਾਹਿਬ ਪਹੁੰਚੇ ਹੋਣਗੇ। ਉਹ ਅੱਜ ਦਿਨ ਜਿਹੜਾ ਹੈ ਸੰਗਤਾਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੀਆਂ ਨੇ। ਤੁਸੀਂ ਦੇਖ ਰਹੇ ਜੇ ਇੱਥੇ ਨਾਨਕ ਨਾਮ ਲੇਵਾ ਸਿੱਖ ਸੰਗਤਾਂ, ਹਰ ਧਰਮ ਦੇ ਲੋਕ ਉਸ ਸਮੇਂ ਨੂੰ ਯਾਦ ਕਰ ਰਹੇ ਆ ਅਤੇ ਗੁਰੂ ਮਹਾਰਾਜ ਦੇ ਜਿਹੜਾ ਨਗਰ ਕੀਰਤਨ ਆ ਰਿਹਾ, ਪੰਜ ਪਿਆਰਿਆਂ ਦੀ ਅਗਵਾਈ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਸਜਦਾ ਕਰ ਰਹੀਆਂ ਨੇ, ਨਮਸਕਾਰ ਕਰ ਰਹੀਆਂ ਨੇ। ਗੁਰੂ ਬਖਸ਼ਿਸ਼ ਕਰਨ, ਸਾਨੂੰ ਸੋਝੀ ਆ ਜਾਵੇ ਕਿ ਜਿਸ ਕਾਰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੇ ਸੀਸ ਦਾ ਬਲੀਦਾਨ ਦਿੱਤਾ, ਉਹਨਾਂ ਦੇ ਨਾਲ ਤਿੰਨ ਸਾਥੀਆਂ ਨੇ ਕੁਰਬਾਨੀ ਦਿੱਤੀ, ਉਹ ਕਿਹੋ ਜਿਹਾ ਸਮਾਂ ਸੀ। ਉਸ ਟਾਈਮ ਦੀ ਜ਼ਾਲਮ ਹਕੂਮਤ ਨੇ ਕਿੰਨੇ ਤਸੀਹੇ ਦੇ ਕੇ ਉਹਨਾਂ ਨੂੰ ਸ਼ਹੀਦ ਕੀਤਾ ਸੀ ਅਤੇ ਜਿਸ ਵਾਸਤੇ ਕੀਤਾ ਸੀ, ਜਿਸ ਮਕਸਦ ਲਈ ਕੀਤਾ ਸੀ, ਜਿਸ ਧਰਮ ਨੂੰ ਬਚਾਉਣ ਦੀ ਗੱਲ ਸੀ, ਅੱਜ ਉਹ ਧਰਮ ਵਾਲੇ ਸਾਡੇ 'ਤੇ ਟੀਕਾ ਟਿੱਪਣੀ ਕਰ ਰਹੇ ਆ। ਸਾਡੇ ਦਸਵੇਂ ਪਾਤਸ਼ਾਹ ਨੇ ਜਿਹੜੇ ਕਕਾਰ ਸੌਂਪੇ ਆ, ਕੜਾ ਸੌਂਪਿਆ, ਕਿਰਪਾਨ ਸੌਂਪੇ ਆ, ਉਹਦੇ ਉੱਤੇ ਟੀਕਾ ਟਿੱਪਣੀ ਕੀਤੀ ਜਾ ਰਹੀ ਆ। ਸੋ ਅਸੀਂ ਆਪ ਦੇ ਚੈਨਲ ਰਾਹੀਂ ਸਮੇਂ ਦੀ ਹਕੂਮਤ ਨੂੰ ਬੇਨਤੀ ਕਰਾਂਗੇ ਕਿ ਉਸ ਪਲ ਨੂੰ ਯਾਦ ਕੀਤਾ ਜਾਵੇ ਜਦੋਂ ਭਾਈ ਜੈਤਾ ਜੀ ਸੀਸ ਲੈ ਕੇ ਆਏ ਸੀ। ਦਸਵੇਂ ਪਾਤਸ਼ਾਹ ਨੇ ਪੁੱਛਿਆ ਜੀ ਉੱਥੇ ਕਿੰਨੇ ਕੁ ਸਿੱਖ ਸੀ? ਉਹਨੇ ਕਿਹਾ ਮਹਾਰਾਜ ਸੰਗਤ ਤੇ ਬਹੁਤ ਸੀ ਪਰ ਸਿੱਖਾਂ ਦੀ ਪਛਾਣ ਨਹੀਂ ਸੀ। ਅਤੇ ਮਹਾਰਾਜ ਨੇ ਇੱਕ ਸਾਨੂੰ ਪਛਾਣ ਦਿੱਤੀ ਹੈ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਇਹ ਜਿਹੜੇ ਪੰਜ ਕਕਾਰ ਦਿੱਤੇ ਨੇ ਦਸਵੇਂ ਪਾਤਸ਼ਾਹ ਨੇ ਸਾਨੂੰ ਦਿੱਤੇ ਨੇ, ਸਾਡੀ ਪਛਾਣ ਵੱਖਰੀ ਆ। ਸੋ ਇਸ ਕਰਕੇ ਗੁਰੂ ਬਖਸ਼ਿਸ਼ ਕਰਨ, ਰਹਿਮਤ ਕਰਨ। ਅੱਜ ਦਾ ਦਿਨ ਜਿਹੜਾ ਹੈ ਤਾਂ ਮਹਾਰਾਜ ਸਾਰਿਆਂ ਨੂੰ ਖੁਸ਼ੀਆਂ ਬਖਸ਼ਣ, ਸਾਰਿਆਂ ਦੀ ਆਸਥਾ ਨੂੰ ਮਹਾਰਾਜ ਭਾਗ ਲਾਉਣ, ਸੁੱਖ ਹੋਵੇ, ਨਾਮ ਚਿੱਤ ਹੋਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।